ਇਸ ਟਾਈਮ Bathinda ਦੇ ਪਿੰਡ ਰਾਮਪੁਰਾ 'ਚ ਮੌਜੂਦ ਹੈ, ਜਿੱਥੇ B K U ਕ੍ਰਾਂਤੀਕਾਰੀ ਦੀ ਆਗੂ Sukhwinder Kaur ਘਰ ਅੱਜ N I A ਵੱਲੋਂ ਜਿਹੜੀ ਰੇਡ ਕੀਤੀ ਗਈ। ਸਾਡੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀ।
ਬਾਈ ਜੀ, ਅੱਜ B K U ਕ੍ਰਾਂਤੀਕਾਰੀ ਦੇ ਆਗੂ Sukhwinder Kaur ਘਰ ਜਿਹੜੀ ਰੇਡ ਕੀਤੀ ਗਈ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵੇਖੋ, ਜਿਹੜੀ Sukhwinder Kaur ਭੈਣ ਸਾਡੀ, ਉਹ ਸਾਡੇ ਸੂਬੇ ਦੀ ਜਨਰਲ ਸਕੱਤਰ ਹੈ। ਰੇਡ ਕਿਸ ਮਕਸਦ ਨਾਲ ਮਾਰੀ ਗਈ ਹੈ, ਇਹ ਸਰਕਾਰਾਂ ਡਰ ਚੁੱਕੀਆਂ, ਕਿਉਂਕਿ ਕੱਲ੍ਹ ਨੂੰ ਉੱਥੇ ਵੱਡਾ ਇਕੱਠ ਵੀ ਹੋ ਰਿਹਾ ਕਿਸਾਨਾਂ ਦਾ ਸ਼ੰਭੂ ਤੇ। ਪਿਛਲੇ ਛੇ ਮਹੀਨਿਆਂ ਤੋਂ, ਸਾਢੇ ਛੇ ਮਹੀਨਿਆਂ ਤੋਂ ਉੱਥੇ ਇਕੱਠ ਹੋ ਰਿਹਾ। ਕੱਲ੍ਹ ਨੂੰ ਦੋ ਸੌ ਦਿਨ ਮਨਾਉਣ ਦਾ ਕਰਕੇ ਉੱਥੇ ਵੀ ਸਾਡੀਆਂ ਬੱਸਾਂ ਬੁੱਸਾਂ ਕਰਾਈਆਂ ਵੀਆਂ। ਸਰਕਾਰ ਉਲਝਾਉਣਾ ਚਾਹੁੰਦੀ ਹੈ ਜਿਹੜੇ ਲੋਕਾਂ ਦੇ ਪੱਖ 'ਚ ਬੋਲਦੇ ਆ, ਕੋਈ ਲੋਕ ਲੋਕਾਂ ਨੂੰ ਸਿੱਖਿਅਤ ਕਰਦੇ ਆ, ਲੋਕਾਂ ਨੂੰ ਜਾਗਰਤ ਕਰਦੇ ਆ, ਸਰਕਾਰ ਦੀਆਂ ਨਾਕਾਮੀਆਂ ਦੱਸਦੇ ਆ, ਉਹਨਾਂ ਤੋਂ ਇਹ ਸਰਕਾਰਾਂ ਕੰਬਦੀਆਂ, ਜਿਹਦਾ ਕਰਕੇ ਅੱਜ ਜਿਹੜੀ ਇਹ ਲਖਨਊ ਤੋਂ N I A the team ਆਈ ਹੈ। ਕੱਲਾ ਇੱਥੇ ਹੀ ਨਹੀਂ, ਉਹਨਾਂ ਨੇ ਇੱਕ ਜਮਹੂਰੀ ਅਧਿਕਾਰ ਸਭਾ ਦੇ ਪ੍ਰਧਾਨ ਹੈ, ਚੰਡੀਗੜ੍ਹ 'ਚ ਵਕੀਲ ਹੈ, ਉਹਨਾਂ ਦੇ ਘਰੇ ਵੀ ਛਾਪਾ ਮਾਰਿਆ, ਕਿਉਂਕਿ ਇਹਨਾਂ ਗੱਲਾਂ ਤੋਂ ਸਾਫ਼ ਹੁੰਦਾ ਹੈ ਵੀ ਉਹ ਲੋਕਾਂ ਦੀ ਜ਼ਬਾਨਬੰਦੀ ਕਰਨ ਤੇ ਲੱਗੇ ਹੋਏ ਆ। ਜਾਂ ਤਾਂ ਡਰਦੇ ਬੰਦੇ ਘਰੇ ਬਹਿ ਜਾਣ ਤੇ ਜਾਂ ਫਿਰ ਮਤਲਬ ਬੋਲਣੋਂ ਹਟ ਜਾਣ ਤੇ ਜਾਂ ਫਿਰ ਵਿੰਗੇ ਟੇਢੇ ਉਹਨਾਂ ਤੇ ਪਾ ਕੇ N I A ਦੇ ਕੇਸ, ਮਤਲਬ ਐਨ ਐਸ ਏ ਦੇ ਤਹਿਤ ਤੇ ਉਹ ਯੂ ਏ ਪੀ ਏ ਦੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਹੈ, ਕਿਉਂਕਿ ਅੱਗੇ ਵੀ ਸਾਡੇ ਅਠਾਰਾਂ ਵੀਹ ਆਗੂ ਜਿਹੜੇ ਕੋਈ ਬੁੱਧੀਜੀਵੀ ਹੈ, ਕੋਈ ਜਰਨਲਿਸਟ ਹੈ, ਕੋਈ ਆਪਣਾ ਪ੍ਰੋਫੈਸਰ ਹੈ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਉਹਨਾਂ ਨੂੰ ਮਤਲਬ ਪਹਿਲਾਂ ਜੇਲ੍ਹ 'ਚ ਸਿੱਟਿਆ ਹੋਇਆ ਤੇ ਇਸੇ ਰਾਹ ਤੁਰੀ ਹੋਈ ਹੈ ਸੈਂਟਰ ਸਰਕਾਰ। ਅੱਜ ਵੀ ਉਸ ਮਨਸ਼ਾ ਨਾਲ ਹੀ ਜਿਹੜਾ ਇਹਨਾਂ ਦੇ ਘਰੇ ਰੇਡ ਵੱਜੀ ਹੈ, ਅਸੀਂ ਸਮਝਦੇ ਹਾਂ ਇਹ ਉਹੀ ਮਨਸ਼ਾ ਹੈ। ਦੂਜੀ ਗੱਲ, ਇਹ ਸਰਕਾਰ ਭਰਮ ਪਾਲਣਾ ਛੱਡ ਦੇ, ਕਿਉਂਕਿ ਆਪਣੇ ਸਿੱਖ ਧਰਮ 'ਚ ਇੱਕ ਗੱਲ ਉਹ ਹੈ ਵੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਈ ਹੋਏ। ਇਹ ਜਿੰਨਾ ਤੁਸੀਂ ਕਿਸੇ ਨੂੰ ਦਬਾਓਗੇ, ਉਹ ਕੌਮ ਹੈ ਜਿਹਦਾ ਇਤਿਹਾਸ ਪਿਛਲਾ ਮਤਲਬ ਸਾਰੀਆਂ ਸਰਕਾਰਾਂ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਹੈ ਵੀ ਜਿੰਨਾ ਇਹਨੂੰ ਦਬਾਓਗੇ ਉਨਾ ਹੀ ਵੱਧ ਚੜ ਕੇ ਮਤਲਬ ਇਹ ਆਪਣਾ ਰਿਐਕਸ਼ਨ ਹੋਊਗਾ। ਇਸ ਲਈ ਇਹ ਸਰਕਾਰਾਂ ਭਰਮ ਜਿਹੜਾ ਪਾਲੀ ਬੈਠੀਆਂ ਵੀ ਪਤਾ ਨਹੀਂ ਐ ਦਬਾ ਕੇ ਮਤਲਬ ਲੋਕ ਘਰੋਂ ਘਰੀ ਬਹਿ ਜਾਣਗੇ, ਜ਼ਬਾਨਬੰਦੀ ਹੋ ਜਾਊਗੀ। ਇਹ ਸਰਕਾਰ ਦੀ ਗਲਤਫਹਿਮੀ ਹੈ ਤੇ ਜਥੇਬੰਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਸੰਘਰਸ਼ ਇਸੇ ਗੱਲ ਤੇ, ਕਿਉਂਕਿ ਸ਼ੰਭੂ ਬਾਰਡਰ ਤੇ ਦੋਏ ਮੋਰਚਿਆਂ ਦੀ ਮੀਟਿੰਗ ਹੋ ਚੁੱਕੀ ਹੈ, ਉਹਦੇ 'ਚ ਵੀ ਫੈਸਲਾ ਹੋਇਆ ਵੀ ਇਹ ਜਿਹੜਾ ਸਰਕਾਰ ਦੇ ਖਿਲਾਫ ਚੱਲਦਾ, ਇਹ ਆਹ ਰੇਡਾਂ ਦਾ ਵੀ ਉਹਦੇ 'ਚ ਜ਼ਿਕਰ ਆਉਣਾ ਹੈ ਤੇ ਕੱਲ ਨੂੰ ਜਿਹੜਾ ਵੱਡਾ ਇਕੱਠ ਰੱਖਿਆ, ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਜਾਣੀ ਹੈ ਤੇ ਹਜੇ ਵੀ ਸਰਕਾਰ ਅੱਖਾਂ ਖੋਲ ਲੇ, ਇਹ ਰਾਹ ਛੱਡ ਦੇ, ਕਿਉਂਕਿ ਇੱਥੋਂ ਦੀ ਕੇਂਦਰ ਸਰਕਾਰ ਕਿਸੇ ਨੂੰ ਖਾਲਿਸਤਾਨੀਆਂ ਦੇ ਨਾਂ ਤੇ, ਕਿਸੇ ਨੂੰ ਮਾਓਵਾਦੀਆਂ ਦੇ ਨਾਂ ਤੇ, ਕਿਸੇ ਨੂੰ ਕੋਈ ਹੋਰ ਮਤਲਬ ਇਹ ਟੈਗ ਲਾ ਕੇ ਇਹ ਜਲੀਲ ਕਰਨਾ ਚਾਹੁੰਦੇ ਆ। ਇੱਥੇ ਕੋਈ ਅਸੀਂ ਅੱਗੇ ਮੈਂ ਗੱਲ ਕਰ ਕੀਤਾ ਸੀ ਵੀ ਤੁਸੀਂ ਆ ਕੇ ਆਹ ਰਾਮਪੁਰੇ ਪਿੰਡ ਦੇ ਵਿੱਚ ਕੋਈ ਆ ਕੇ ਇਨਕੁਆਇਰੀ ਕਰ ਲੇ, ਇੱਥੇ ਕੋਈ ਗੈਂਗਸਟਰਾਂ ਦਾ ਅੱਡਾ ਨਹੀਂ ਚੱਲਦਾ, ਇੱਥੇ ਕੋਈ ਆਪਣਾ ਨਸ਼ੇ ਦਾ ਧੰਦਾ ਨਹੀਂ ਚੱਲਦਾ, ਇੱਥੇ ਕੋਈ ਸਮਾਜ ਵਿਰੋਧੀ ਕਿੱਤੇ ਦਾ ਧੰਦਾ ਨਹੀਂ ਚੱਲਦਾ। ਜਿਹੜਾ ਆਪਣਾ ਇਹ ਜੇ ਇਹਨਾਂ ਦਾ ਕੰਮ ਹੈ ਤਾਂ ਇਹ ਲੋਕਾਂ ਨੂੰ ਸਿੱਖਿਅਤ ਕਰਦੇ ਆ। ਉਹ ਸਾਡੀ ਸੂਬੇ ਦੀ ਜਨਰਲ ਸਕੱਤਰ ਹੈ, ਮਜ਼ਦੂਰਾਂ ਲਈ, ਨਿਮਾਣਿਆਂ ਲਈ, ਨਿਤਾਣਿਆਂ ਲਈ ਲੜਨ ਵਾਲਾ ਪਰਿਵਾਰ ਹੈ। ਇਸ ਲਈ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਇਹ ਸਰਕਾਰ ਦੀ ਗਲਤਫਹਿਮੀ ਦੂਰ ਕਰ ਕਰਕੇ ਹਟਾਂਗੇ ਆਉਣ ਵਾਲੇ ਸਮੇਂ ਦੇ।
ਪ੍ਰਧਾਨ ਜੀ, ਜੇ ਗੱਲ ਕਰੀਏ ਕਿਸਾਨ ਜਥੇਬੰਦੀਆਂ ਦੇ ਕਿੰਨੇ ਆਗੂ ਇੱਥੇ ਅੱਜ ਪਹੁੰਚੇ ਸੀ?
ਅੱਜ ਜਿਹੜਾ ਮੇਨ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ, ਨਾਲ ਇਹਦੇ ਆਪਣਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿਹੜਾ ਗੈਰ ਰਾਜਨੀਤਿਕ ਗਰੁੱਪ ਹੈ ਉਹਨਾਂ ਦੇ, ਉਸ ਤੋਂ ਬਾਅਦ ਆਹ ਲੱਖਾ ਸਿੰਘ ਸਿਧਾਣਾ ਦੀ ਜਥੇਬੰਦੀ ਹੈ। ਇਹ ਲੇਟ ਹੋ ਕੇ ਇਹਨਾਂ ਦੇ ਹੁਣ ਤੱਕ ਵੀ ਮਤਲਬ ਵਰਕਰ ਆਈ ਜਾਂਦੇ ਆ, ਉਦੋਂ ਨੂੰ ਇਹ ਚਲੇ ਗਏ ਸੀ ਕਿਉਂਕਿ ਇਹਨਾਂ ਨੂੰ ਸੁਨੇਹਾ ਜਮਹੂਰੀ ਅਧਿਕਾਰ ਸਭਾ ਤੇ ਹੋਰ ਵੀ ਜਿਹੜੇ ਸ਼ਹਿਰ ਨਿਵਾਸੀ ਹੈ, ਜਿਹੜੇ ਅਮਨ ਪਸੰਦ ਲੋਕ ਹੈ ਸ਼ਹਿਰ ਨਿਵਾਸੀ, ਜਿਉਂ-ਜਿਉਂ ਉਹਨਾਂ ਨੂੰ ਪਤਾ ਲੱਗਿਆ ਉਹ ਚੱਕ ਕੇ ਮਤਲਬ ਇੱਥੋਂ ਸ਼ਹਿਰ ਦੀ ਕਮੇਟੀ ਬਣੀ ਵੀ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਉਹ ਵੀ ਇਹਦੇ 'ਚ ਮਤਲਬ ਆ ਕੇ ਇੱਥੇ ਆਪਦੀ ਹਾਜ਼ਰੀ ਲਵਾ ਕੇ ਗਈ ਹੈ। ਤੇ ਪਿੰਡ ਵਾਸੀ ਜਿਹੜੇ ਰਾਮਪੁਰੇ ਪਿੰਡ ਦੇ ਲੋਕ ਹੈ ਉਹਨਾਂ ਨੂੰ ਵੀ ਜਿਉਂ-ਜਿਉਂ ਪਤਾ ਲੱਗਿਆ ਹੁਣ ਤੱਕ ਵੀ ਲੋਕ ਆਈ ਜਾਂਦੇ ਆ। ਇਸ ਲਈ ਇਹ ਇਕੱਠ ਨੇ ਏਡਾ ਨਹੀਂ ਰਹਿਣਾ, ਜੇ ਸਰਕਾਰ ਧੱਕਾ ਕਰੂਗੀ ਤਾਂ ਇਹ ਇਕੱਠ ਵਧਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਤੁਸੀਂ ਵੀ ਕਾਫੀ ਵਿਰੋਧ ਕੀਤਾ NIA ਦਾ, ਕੀ ਕਹਿਣਾ ਚਾਹੋਗੇ?
ਵੇਖੋ, ਜਦੋਂ NIA ਨੇ ਘਰ ਨੂੰ ਸੀਲ ਕਰ ਲਿਆ ਸੀ ਤੇ ਅਸੀਂ ਵੀ ਜਥੇਬੰਦੀ ਤੌਰ ਤੇ ਫੈਸਲਾ ਕਰ ਲਿਆ ਸੀ ਵੀ ਇਹਨਾਂ ਨੂੰ ਇੱਥੋਂ ਜਾਣ ਨਹੀਂ ਦੇਣਾ ਅਸੀਂ, ਕਿਉਂਕਿ ਗਲੀ ਇਹ ਮੂਹਰੋਂ ਬੰਦ ਹੈ, ਉਧਰਲੇ ਪਾਸੇ ਅਸੀਂ ਧਰਨਾ ਪ੍ਰਦਰਸ਼ਨ ਸ਼ੁਰੂ ਕਰਤਾ ਸੀ, ਟੈਂਟ ਲਾ ਲਿਆ ਸੀ, ਦਰੀਆਂ ਵਿਛਾ ਲਈਆਂ ਸੀ। ਉਸ ਤੋਂ ਬਾਅਦ ਜਦੋਂ ਫਿਰ ਇੱਥੋਂ ਦੇ NIA ਨੂੰ ਉਹਨਾਂ ਨੂੰ ਲੱਗਿਆ, ਫਿਰ ਇਹਨਾਂ ਨੇ ਬਠਿੰਡੇ ਕਰਕੇ ਫੋਨ ਇੱਥੋਂ ਦੀ ਲੋਕਲ ਪੁਲਿਸ ਮੰਗਾਈ ਹੈ। ਪਹਿਲਾਂ ਉੱਥੋਂ ਦੀ ਪੁਲਿਸ ਸੀ, ਉਹ ਸਾਡੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸੀ। ਸੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੀ ਇਸ ਘਰ 'ਚ ਕੁੜੀ ਰੱਖੀ ਹੈ ਕੰਮ ਧੰਦੇ ਵਾਸਤੇ, ਉਹਨੂੰ ਵੀ ਨਹੀਂ ਸੀ ਅੰਦਰ ਵੜਨ ਦਿੰਦੇ। ਫਿਰ ਜਦੋਂ ਉਹ ਆਏ, ਉਹਨਾਂ ਨਾਲ ਗੱਲਬਾਤ ਹੋਈ, ਸਾਡੇ ਤਿੰਨ ਆਗੂ ਵੀ ਅੰਦਰ ਆਪਾਂ ਤਾਕਤ ਦੇ ਸਿਰ ਤੇ ਭੇਜੇ ਤੇ ਉਹ ਕੁੜੀ ਨੂੰ ਵੀ ਅੰਦਰ ਕੰਮ ਧੰਦੇ ਤੇ ਪਹੁੰਚਾਇਆ। ਇਸ ਲਈ ਅਸੀਂ ਫੈਸਲਾ ਕਰ ਲਿਆ ਸੀ ਵੀ ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ ਇੱਥੋਂ। ਚਲੋ ਫਿਰ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਜਿਵੇਂ ਜਥੇਬੰਦੀਆਂ ਦਾ ਫੈਸਲਾ ਹੁੰਦਾ ਹੈ। ਪਰ ਆਹ ਸਾਨੂੰ ਗੱਲ ਮਗਰੋਂ ਪਤਾ ਲੱਗੀ, ਕਿਉਂਕਿ ਵਾਅਦਾ ਤਾਂ ਇਹ ਸੀ ਵੀ ਜਿਹੜਾ ਸਾਨੂੰ ਜਾ ਕੇ ਦੱਸਿਆ ਸੀ ਵੀ ਉਹ ਕੋਈ ਉਹਨਾਂ ਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਉਹ ਕਹਿੰਦੇ ਆ ਵੀ ਅਸੀਂ ਇਹ ਜਿਹੜੀ ਰਿਪੋਰਟ ਆ ਉਹ ਪੇਸ਼ ਕਰਨੀ ਹੈ ਥਾਣੇ 'ਚ, ਉੱਥੇ ਮਤਲਬ ਕੋਰਟ 'ਚ।
ਤੇ ਇਸ ਲਈ ਇਹਦੀ ਇਨਕੁਆਇਰੀ ਕਰਦੇ ਆ ਤੇ ਤੁਹਾਡਾ ਕੋਈ ਸਮਾਨ ਨਹੀਂ ਜਾਊਗਾ। ਪਰ ਮਗਰੋਂ ਜਦੋਂ ਇੱਥੋਂ ਨਿਕਲਦੇ ਸਾਨੂੰ ਉਦੋਂ ਪਤਾ ਲੱਗਿਆ ਵੀ ਜਿਹੜੀਆਂ ਚਾਰ ਪੰਜ ਡਰਾਈਵਾਂ ਆ, ਜਿਹੜੇ ਜਥੇਬੰਦੀ ਦਾ ਲਿਟਰੇਚਰ ਹੈ ਸਾਰਾ ਉਹਦੇ ਚ ਜਥੇਬੰਦੀ ਦਾ ਰਿਕਾਰਡ ਹੈ, ਤੇ ਜਿਹੜੇ ਕੋਈ ਲੀਫਲੈਟ ਜਾਂ ਹੋਰ ਮਤਲਬ ਪ੍ਰੋਗਰਾਮ ਹੁੰਦੇ ਆ, ਉਹ ਉਹਨਾਂ ਦਾ ਵੀ ਮਤਲਬ ਉਹ ਲੈ ਕੇ ਗਏ ਆ, ਨਾਲ ਬੈਂਕ ਦੀਆਂ ਅਕਾਊਂਟ ਦੀਆਂ ਕਾਪੀਆਂ। ਨਹੀਂ ਅਸੀਂ ਉਹ ਵੀ ਜੇ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਜਾਣ ਉਹ ਵੀ ਨਹੀਂ ਦਿੰਦੇ, ਕਿਉਂਕਿ ਸਾਡਾ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਵੀ ਕੋਈ ਚੀਜ਼ ਨਹੀਂ ਜਾਣ ਦੇਵਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਸਾਡੇ ਨਾਲ ਕਿਸਾਨ ਆਗੂ ਅਤੇ ਸਾਡੇ ਨਾਲ Sukhwinder Kaur ਦੇ ਹਸਬੈਂਡ ਵੀ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਅੱਜ NIA ਵੱਲੋਂ ਤੁਹਾਡੇ ਘਰ ਜਿਹੜੀ ਰੇਡ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਮੈਂ ਇਹ ਚਾਹੁੰਦਾ ਵੀ ਜੋ punjab ਦੇ ਵਿੱਚ ਪਿਛਲੇ ਸਮੇਂ ਦੌਰਾਨ ਅੰਦੋਲਨ ਉੱਠਿਆ ਜਾਣੀ, ਅਸਲ 'ਚ ਸਟੇਟ ਹੈ ਜਿਹੜੀ ਜਾਣੀ ਉਹ ਬੰਦਿਆਂ ਨੂੰ ਟਾਰਗੇਟ ਕਰ ਰਹੀ ਹੈ ਜਿਹੜੇ ਉਹਨਾਂ ਨੂੰ ਇਹ ਲੱਗਦਾ ਹੈਗਾ ਜਾਣੀ ਦੀ ਵੀ ਇਹ ਮੂਹਰੇ ਹੋ ਕੇ ਅਗਵਾਈ ਕਰ ਸਕਦੇ ਨੇ। ਦਿੱਲੀ ਅੰਦੋਲਨ ਉੱਠ ਚੁੱਕਿਆ ਹੁਣ ਤੱਕ, ਸ਼ੰਭੂ ਵਾਲਾ ਹੁਣ ਇਹ ਅੰਦੋਲਨ ਉੱਠ ਚੁੱਕਿਆ ਹੈ। ਗਾਹਾਂ ਮਤਲਬ ਇਹ ਹੈਗਾ ਵੀ ਜਿਹੜੀ ਇਲੈਕਸ਼ਨ ਹੋਈ ਹੈ, ਇਲੈਕਸ਼ਨਾਂ ਦੇ ਵਿੱਚ ਮੋਦੀ ਗਵਰਨਮੈਂਟ ਫੌੜੀਆਂ ਤੇ ਹੋਈ ਹੈ। ਉਹਦੇ ਚੋਂ ਜਾਣੀ ਦੀ ਜੋ ਇੱਥੇ ਕ੍ਰਾਈਸਿਸ ਹੈ, ਕ੍ਰਾਈਸਿਸ ਚੋਂ ਉਹਨਾਂ ਨੂੰ ਇਹ ਲੱਗਦਾ ਹੈਗਾ ਵੀ ਇਹ ਬੰਦੇ ਬਦਲ ਬਣ ਸਕਦੇ ਨੇ। ਅਕਾਲੀ ਡਿਸਕ੍ਰੈਡਿਟ ਹੋ ਚੁੱਕੇ ਨੇ, ਕਾਂਗਰਸੀ ਡਿਸਕ੍ਰੈਡਿਟ ਹੋ ਚੁੱਕੇ ਨੇ, ਮਤਲਬ ਜਿਹੜੀਆਂ ਹੋਰ ਪੋਲੀਟੀਕਲ ਪਾਰਟੀਆਂ, ਜਿਹੜੀ ਜਾਣੀ ਆਪ ਪਾਰਟੀ ਦੀ ਸਰਕਾਰ ਬਣੀ ਹੋਈ ਜਾਣੀ ਦੀ, ਉਹ ਵੀ ਹੁਣ ਡਿਸਕ੍ਰੈਡਿਟ ਦੇ ਕੰਢੇ ਤੇ ਹੈ ਜੀ। ਜਿਹਦੇ ਕਰਕੇ ਜਿਹੜਾ ਇਹ ਵੈਕਿਊਮ ਹੈ, ਵੈਕਿਊਮ ਨੂੰ ਕੌਣ ਫਿਲ ਕਰ ਰਿਹਾ? ਉਹ ਕਿਸਾਨ ਜਥੇਬੰਦੀਆਂ ਕਰ ਰਹੀਆਂ, ਮਜ਼ਦੂਰ ਜਥੇਬੰਦੀਆਂ ਕਰ ਰਹੀਆਂ। ਆਪੋਜੀਸ਼ਨ ਪਿਛਲੀ ਇਲੈਕਸ਼ਨ ਦੇ ਵਿੱਚ ਕਿਸਾਨ ਦੀ ਕਾਂਗਰਸ ਆਪੋਜੀਸ਼ਨ ਨਹੀਂ ਸੀ। ਜੇ ਕਾਂਗਰਸ ਨੂੰ ਹੁਣ ਸਾਹ ਆਏ ਨੇ ਤਾਂ ਉਹ ਕਿਸਾਨ ਅੰਦੋਲਨ ਦੀ ਬਦੌਲਤ ਆਏ ਨੇ, ਜਿਹਦੇ ਕਰਕੇ ਜਿਹੜੇ ਬੰਦੇ ਇਲੈਕਸ਼ਨ ਦਾ ਮਤਲਬ ਉਹ ਜੇ ਕਹਿਣਾ ਹੋਵੇ ਜਾਣੀ ਦੀ ਇਹਦੇ ਚ ਬਦਲ ਬਣ ਸਕਦੇ, ਉਹਨਾਂ ਨੂੰ ਉਹ ਟਾਰਗੇਟ ਕਰਨ। ਉਹ ਟਾਰਗੇਟ ਕਰਨ ਲਈ ਕੋਈ ਕੇਸ ਪਲਾਂਟ ਕਰ ਸਕਦੇ ਨੇ। ਜਿਹੜਾ ਅੱਜ ਵਾਲਾ ਐਪੀਸੋਡ ਵਾਪਰਿਆ, ਇਹ ਲਖਨਊ ਜਿਹੜੀ NIA ਹੈ ਉਹਨੇ ਸਾਡੇ ਘਰੇ ਰੇਡ ਕੀਤਾ ਸੀ। ਕੋਈ ਤੇਈ ਦਾ ਕੇਸ ਕੱਢ ਕੇ ਲਿਆਏ ਨੇ, ਜਿਹਦੇ ਚ ਇਹ ਇਹ ਸੀਗਾ ਉਹ ਤੇਈ ਦੇ ਕੇਸ ਦੇ ਵਿੱਚ ਜਾਣੀ ਦੀ ਜਿਸ ਜਿਹਦੇ ਚ ਜਾਣੀ ਦੀ ਇਹ ਹੈ ਵੀ ਉਹ ਜਿਵੇਂ ਪਹਿਲਾਂ ਇੱਕ ਭੀਮਾ ਕੋਰੇਗਾਂਵ ਕੇਸ ਵਾਪਰਿਆ ਹੋਇਆ ਜਾਣੀ ਦੀ, ਉਹਦੇ ਚ ਜਿਹਨੂੰ ਜਿੱਥੋਂ ਮਰਜ਼ੀ ਉਹ ਕਰ ਸਕਦੇ ਸੀ। ਜਿਹੜੀ ਮੋਦੀ ਗਵਰਨਮੈਂਟ ਹੈ, ਜਿਹੜਾ ਆਪੋਜੀਸ਼ਨ ਪੋਲੀਟੀਕਲ ਪਾਰਟੀਆਂ ਨੇ ਜਾਂ ਜਾਣੀ ਦੀ ਕੋਈ ਲੈਫਟ ਦਾ ਆਪੋਜੀਸ਼ਨ ਵਾਲਾ ਹਿੱਸਾ ਜਾਣੀ ਦੀ, ਉਹ ਜਿਹੜਾ ਵੀ ਕੋਈ ਆਉਂਦਾ ਉਹਨੂੰ ਉਹ ਟਾਰਗੇਟ ਕਰਦੇ ਨੇ। NIA ਇੱਕ ਇਹੋ ਜਿਹਾ ਥਾਣਾ ਬਣਾ ਲਿਆ ਉਹਨਾਂ ਨੇ, ਸਿੱਧਾ ਜਾਣੀ ਦੀ ਦਿੱਲੀ ਤੋਂ ਜਿੱਥੇ ਜਿਹਨੇ ਦੀ ਮਰਜ਼ੀ ਜਾ ਕੇ ਰੇਡ ਕਰ ਸਕਦੇ ਨੇ, ਲੋਕਲ ਪੁਲਿਸ ਨੂੰ ਪੁੱਛਦੇ ਤੱਕ ਨਹੀਂ ਉਹ।
ਇਹ ਵੀ ਜਿਹੜਾ ਹੁਣ ਵੀ ਹੈ ਜਾਣੀ ਦੀ ਲੋਕਲ ਪੁਲਿਸ ਨਹੀਂ ਪੁੱਛੀ ਉਹਨਾਂ ਨੇ। ਜਦੋਂ ਇੱਥੇ ਆ ਗਏ ਵਰਕਰ, ਉਦੋਂ ਬਾਅਦ ਲੋਕਲ ਪੁਲਿਸ ਆਈ ਹੈ। ਹਾਂ, ਡਿਸਟ੍ਰਿਕਟ ਪੁਲਿਸ ਉਹਨਾਂ ਦੇ ਨਾਲ ਆਈ ਸੀ ਜਾਣੀ ਦੀ। ਦੋ ਉਹਨਾਂ ਨੇ ਬਠਿੰਡੇ ਤੋਂ ਆਈ ਵਿਟਨੈਸ ਲਿਆਂਦੇ ਸੀ। ਮੈਨੂੰ ਇੱਥੇ ਇਹ ਕਿਹਾ ਸੀ ਵੀ ਇਹ ਇੰਡੀਪੈਂਡੈਂਟ ਵਿਟਨੈਸ ਨੇ ਜਾਣੀ ਦੀ। ਮੈਨੂੰ ਇਹ ਸੀਗਾ ਵੀ ਇਹ ਨਗਰ ਕੌਂਸਲ ਦੇ ਕੋਈ ਕੌਂਸਲਰ, ਉਹ ਜਿਹਾ ਕੋਈ ਨਹੀਂ ਸੀ। ਮੰਨ ਲਓ ਚਲੋ ਜਦੋਂ ਇਨਵੈਸਟੀਗੇਸ਼ਨ ਕਰ ਰਹੇ ਸੀ, ਹੁਣ ਇੱਥੇ ਜਾਣੀ ਦੀ ਸਾਡਾ ਜਾਣੀ ਦੀ ਇਸ ਟਾਈਪ ਦਾ ਘਰ ਹੈਗਾ ਜਾਣੀ। ਮੈਂ ਜਾਣੀ ਦੀ ਪਹਿਲਾਂ ਸਟੂਡੈਂਟ ਆਰਗੇਨਾਈਜੇਸ਼ਨ 'ਚ ਕੰਮ ਕਰਦਾ ਰਿਹਾ ਲਗਾਤਾਰ, ਦੇਖਣਾ ਐਡੀਟਰ ਉਨੱਤੀ ਸਾਲ ਦੇ ਲਗਭਗ ਮੈਂ ਖੁਦ ਸੰਪਾਦਕੀ ਕੀਤੀ ਹੈ। ਜਿਸ ਕਰਕੇ ਜਿਹੜੀ ਦੀ ਜਿਹੜੀ ਕੋਈ ਵੀ ਲੈਫਟ ਦੀ ਸਟਰੀਮ, ਕੋਈ ਖਾਲਿਸਤਾਨੀ ਉਸ ਦਾ, ਕੋਈ ਆਰ ਐਸ ਐਸ ਦਾ, ਕੋਈ ਕਾਂਗਰਸ ਦਾ, ਕੋਈ ਅਕਾਲੀਆਂ ਦਾ, ਉਹ ਕੋਈ ਧਾਰਾ ਹੈ ਹੀ ਨਹੀਂ ਜਿਹਦਾ ਲਿਟਰੇਚਰ ਸਾਡੇ ਘਰੇ ਨਹੀਂ ਨਹੀਂ ਹੈਗਾ ਜਾਣੀ। ਉਹਦੇ ਚੋਂ ਇਹ ਆ ਵੀ ਉਹਦੇ ਚੋਂ ਕੋਈ ਕਲੂ ਲੱਭ ਕੇ ਜਾਣੀ ਦੀ ਵੀ ਯਾਰ ਆਹ ਬੰਦੇ ਨੂੰ ਟੰਗਿਆ ਜਾਵੇ ਜਾਣੀ ਦੀ, ਇਹ ਪਲਾਨ ਦੇਖਣਾ ਰੇਡ ਇਸ ਚੋਂ ਨਿਕਲੀ ਹੋਈ ਹੈ। ਉਹਦੇ ਚੋਂ ਜਿਹੜੇ ਅਕਾਊਂਟ ਅਕਾਊਂਟ ਲੈ ਇੱਥੇ ਨੇ, ਜਿਵੇਂ ਐ ਨਹੀਂ ਇਹ ਪਿਛਲੇ ਸਮੇਂ ਦੌਰਾਨ ਵੀ ਕਰਦੇ ਰਹੇ ਨੇ ਵੀ ਯਾਰ ਫਲਾਨੇ ਦਾ ਪੈਸਾ ਹੁੰਦਾ ਸੀ ਹੋਰ ਇਹੋ ਜਿਹਾ ਕੋਈ ਐਲੀਗੇਸ਼ਨ ਲਾ ਕੇ, ਅਸਲ 'ਚ ਅੱਜ ਤਾਂ ਸਰਚ ਵਾਰੰਟ ਹੈ, ਕੱਲ੍ਹ ਨੂੰ ਅਰੈਸਟ ਵਾਰੰਟ ਆਉਣਗੇ। ਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਇਹ ਇਕੱਲਾ ਮੇਰੇ ਤੇ ਅਟੈਕ ਨਹੀਂ, ਸਾਡੇ ਘਰ ਤੇ ਅਟੈਕ ਨਹੀਂ, ਸੁਖਵਿੰਦਰ ਤੇ ਅਟੈਕ ਨਹੀਂ, ਬੀਕੇਯੂ ਕ੍ਰਾਂਤੀਕਾਰੀ ਤੇ ਅਟੈਕ ਨਹੀਂ, ਅਸਲ ਪੰਜਾਬ ਦੀ ਮੂਵਮੈਂਟ ਤੇ ਟਰੈਕ ਦੀ ਸ਼ੁਰੂਆਤ ਹੈ। ਮੰਨ ਲਓ ਅੱਜ ਉਹ ਆਏ ਨੇ, ਅੱਜ ਅਰੈਸਟ ਉਹ ਮਤਲਬ ਸਰਚ ਕਰਕੇ ਗਏ ਨੇ ਜਾਂਦੀ, ਕੱਲ੍ਹ ਨੂੰ ਅਰੈਸਟ ਵਾਰੰਟ ਆਉਣਗੇ, ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ ਜਾਂਦੀ ਇਸ ਗੱਲ ਲਈ ਜਾਂਦੀ। ਹੋਰ ਆਰਗੇਨਾਈਜੇਸ਼ਨਾਂ ਜਿਹੜੀਆਂ ਉਹਨਾਂ ਨੂੰ ਸਪੋਰਟ ਤੇ ਆਉਣਾ ਚਾਹੀਦਾ ਜਾਂਦੀ। ਮੈਂ ਇਹ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਜੇ ਗੱਲ ਕਰੀਏ ਅੱਜ NIA ਦੀ ਟੀਮ ਵੱਲੋਂ ਕਿੰਨੇ ਵਜੇ ਮਾਰਨਿੰਗ ਰੇਡ ਕੀਤੀ ਗਈ?
ਉਹ ਪੰਜ ਵਜੇ ਕੀਤੀ ਹੈ, ਸਵਾ ਗਿਆਰਾਂ ਗਏ ਨੇ।
ਕੁਛ ਉਹਨਾਂ ਨੇ ਕਵਰ ਅਪ ਵੀ ਕੀਤਾ ਜੀ?
ਇਹ ਜਿਹਾ ਕੋਈ ਕੁਛ ਵੀ ਇਲੀਗਲ ਕੁਛ ਨਹੀਂ ਉਹਦੇ ਚ ਆਇਆ ਜਾਣੀ ਦੀ। ਉਹ ਚ ਮੇਰੇ ਬੈਂਕ ਦੇ ਅਕਾਊਂਟ ਨੇ, ਜਿਵੇਂ ਪਹਿਲਾਂ ਹੀ ਦੱਸਿਆ ਜਾਣੀ ਦੀ, ਮੰਨ ਲਓ ਕੋਈ ਕਿਸਾਨ ਜਥੇਬੰਦੀ, ਮਜ਼ਦੂਰ ਜਥੇਬੰਦੀ ਜਾਂ ਡੈਮੋਕ੍ਰੈਟਿਕ ਰਾਈਟ ਦੀਆਂ ਆਰਗੇਨਾਈਜੇਸ਼ਨਾਂ ਨੇ, ਉਹਨਾਂ ਦੀਆਂ ਕੋਈ ਰਿਪੋਰਟਾਂ, ਉਹਨਾਂ ਦੇ ਕੋਈ ਮਤਲਬ ਇਸ ਟਾਈਪ ਦੇ ਜਿਹੜੇ ਹੈਗੇ ਨੇ ਜਾਣੀ ਦੀ ਲੀਫਲੈਟ, ਪੈਂਫਲੇਟ ਜਾਂ ਜਾਣੀ ਦੀ ਸ਼ਹੀਦਾਂ ਨਾਲ ਜੁੜੀਆਂ ਹੋਈਆਂ ਜਿਹੜੇ ਹੈਗੇ, ਕੋਈ ਨਕਸਲਵਾੜੀ ਲਹਿਰ ਦੇ ਸ਼ਹੀਦ ਨੇ ਜਾਂ ਹੋਰ ਹੋ ਜਾਣੀ ਦੀ, ਉਹ ਉਹ ਇਸ ਟਾਈਪ ਦੇ ਪੈਂਫਲੇਟ ਨੇ ਜਾਂ ਸਿੱਖ ਮਿਨੋਰਟੀ ਨਾਲ ਜੁੜੇ ਹੋਏ ਪੈਂਫਲੇਟ ਨੇ, ਅਲੱਗ-ਅਲੱਗ ਮੈਗਜ਼ੀਨ ਨਿਕਲਦੇ ਨੇ, ਉਹ ਮੈਗਜ਼ੀਨਾਂ ਦੇ ਪੁਰਾਣੇ ਤੋਂ ਪੁਰਾਣੇ ਮੈਗਜ਼ੀਨ ਸਾਡੇ ਘਰ ਲੱਭ ਸਕਦੇ ਜਾਣੀ ਦੀ। ਉਹ ਜਿਹੇ ਮੇਰੀ ਕੋਈ ਗੀਤਾਂ ਦੀ ਡਾਇਰੀ ਸੀ, ਉਹ ਲੈ ਕੇ ਗਏ ਨੇ, ਕੁਛ ਗੀਤ ਲੈ ਕੇ ਚੱਕ ਕੇ ਜਾਣੀ ਦੀ, ਇਹੋ ਜਿਹਾ ਕੁਛ ਲੈ ਕੇ ਗਏ ਨੇ। ਉਹਦੇ 'ਚ ਕੋਈ ਵੀ ਇਹੋ ਜਿਹਾ ਨਹੀਂ ਕੋਈ ਵੈਪਨ ਮਿਲਿਆ ਹੋਵੇ, ਕੋਈ ਪੈਸਾ ਮਿਲਿਆ ਹੋਵੇ ਇਲੀਗਲ ਜਾਂਦੀ, ਕੋਈ ਇਹੋ ਜਿਹਾ ਕੁਛ ਨਹੀਂ ਮਿਲਦੀ ਹੈਗਾ ਜਾਂਦੀ। ਜਿਹਦੇ ਕਰਕੇ ਜਾਂਦੀ ਜਿਹੜੀ ਅੱਜ ਤਾਂ ਮੈਂ ਕੀ ਕਹਿਣਾ ਚਾਹੁੰਦਾ, ਅੱਜ ਤਾਂ ਇਹ ਸਰਚ ਵਾਰੰਟ ਸੀ, ਕੱਲ੍ਹ ਨੂੰ ਅਰੈਸਟ ਵਾਰੰਟ ਆਉਣਗੇ। ਮੈਂ ਲੋਕਾਂ ਨੂੰ ਸੱਦਾ ਦਿੰਦਾ, ਜਦੋਂ ਅਰੈਸਟ ਵਾਰੰਟ ਆਏ ਤੇ ਡਟ ਕੇ ਸਾਨੂੰ ਉਹਦਾ ਵਿਰੋਧ ਕਰਨਾ।
ਪ੍ਰਧਾਨ ਜੀ, ਕੋਈ ਮੋਬਾਈਲ ਵੀ ਕਵਰ ਅਪ ਕੀਤਾ ਉਹਨਾਂ ਨੇ?
ਮੋਬਾਈਲ ਮੇਰਾ ਲੈ ਕੇ ਗਏ ਨੇ, ਉਹ ਮੋਬਾਈਲ ਨੂੰ ਖੰਗਾਲਣਗੇ, ਦੇਖਣਗੇ ਕੋਈ ਕੇਸ ਪਲਾਂਟ ਹੁੰਦਾ ਕਿ ਨਹੀਂ ਹੁੰਦਾ ਜਾਣੀ ਦੀ, ਇਹ ਚੱਕਰ ਦਿੰਦੀ ਚ ਮੈਨੂੰ ਵੀ ਫਸਾ ਸਕਦੇ, ਸੁਖਵਿੰਦਰ ਨੂੰ ਵੀ ਫਸਾ ਸਕਦੇ ਆ, ਉਹ ਕੋਈ ਜਾਣੀ ਦੀ ਹੋਰ ਵਰਕਰ ਨੂੰ ਵੀ ਫਸਾ ਸਕਦੇ ਨੇ ਵੀ ਫਲਾਣੇ ਨਾਲ ਲਿੰਕ ਜੀ ਆਹ ਹੈਗਾ ਇੱਦਾਂ ਇਹੋ ਜਿਹਾ ਕੁਛ।
NIA ਦੇ ਕਿੰਨੇ ਅਧਿਕਾਰੀ ਤੁਹਾਡੇ ਘਰ ਪਹੁੰਚੇ ਸੀ?
ਹੋ ਗਏ ਸੀਗੇ ਜੀ ਤੇਰਾਂ ਚੌਦਾਂ ਅੰਦਰ ਸਾਡੇ ਸੀ ਜਾਣੀ ਦੀ, ਬਾਕੀ ਜਿਹੜਾ ਬਾਹਰ ਹੈਗਾ ਜਿਹੜਾ ਉਹਦਾ ਕਾਫੀ ਪੁਲਿਸ ਵੀ ਆਈ।
ਤੁਹਾਡੇ ਨਾਲ ਕੋਈ NIA ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ?
ਗੱਲਬਾਤ ਤਾਂ ਇਸੇ ਪ੍ਰਸੰਗ 'ਚ ਹੀ ਹੁੰਦੀ ਰਹੀ। ਹਾਂ, ਮੈਂ ਪੁੱਛਿਆ ਸੀ ਆਉਂਦਾ, ਮੈਂ ਉਹਨਾਂ ਦਾ ਵਾਰੰਟ ਦੇਖਿਆ, ਉਹਨਾਂ ਨੇ ਕਿਹਾ ਵੀ ਆਹ ਹੈਗਾ NIA ਦੇ ਵਾਰੰਟ ਮਤਲਬ ਹੈ ਜਣ। ਮੈਂ ਕਿਹਾ ਠੀਕ ਹੈ NIA ਦੇ ਵਾਰੰਟ। ਉਹਨਾਂ ਨੇ ਬਕਾਇਦਾ ਮੈਨੂੰ ਉਹ ਦਿੱਤਾ, ਮੈਂ ਦੇਖ ਵੀ ਗਏ।
ਅਹ ਤੁਹਾਡੇ ਕੋਲੋਂ NIA ਦੇ ਅਧਿਕਾਰੀਆਂ ਵੱਲੋਂ ਕੀ ਕੁਝ ਸਵਾਲ ਪੁੱਟ ਅਪ ਕੀਤੇ ਗਏ?
ਇਹੋ ਜਿਹਾ ਮੈਨੂੰ ਕੋਈ ਕੁਐਸਚਨ ਨਹੀਂ ਪੁੱਟ ਕੀਤਾ। ਮੰਨ ਲਓ ਉਹਨਾਂ ਨੇ ਕੋਈ ਐਂ ਕੁਐਸਚਨ ਪੁੱਟ ਕੀਤਾ ਹੋਵੇ ਜਾਣੀ ਦੀ, ਮੰਨ ਲਓ ਇਹ ਜਿਹਾ ਕੋਈ ਖਾਸ ਹੈ ਜਿਹੜਾ ਐਂ ਦੱਸਣ ਯੋਗ ਹੋਵੇ ਵੀ ਆਹ ਕੁਐਸਚਨ ਪੁੱਟ ਕੀਤਾ ਮੈਂ ਆ ਗਿਆ, ਮੰਨ ਲਓ ਇਹ ਤਾਂ ਕੋਈ ਉਹਨਾਂ ਨੇ ਕੋਈ ਮੇਰੇ ਨਾਲ ਮੈਸੇਜ ਕੀਤਾ ਹੋਵੇ, ਮੈਂ ਕੀਤਾ ਹੋਵੇ ਜਾਂ ਵੀ ਇਹ ਇਹ ਕੋਈ ਇਹ ਮੈਟਰ ਨਹੀਂ।
ਪ੍ਰਧਾਨ ਜੀ, ਜੇ ਗੱਲ ਕਰੀਏ, ਕਿਸਾਨ ਜਥੇਬੰਦੀਆਂ ਇੱਥੇ ਪਹੁੰਚ ਗਈਆਂ ਸੀਗੀਆਂ ਤੇ ਮੁਰਦਾਬਾਦ ਦੇ ਨਾਅਰੇ ਵੀ ਸ਼ੁਰੂ ਕਰ ਦਿੱਤੇ ਗਏ ਸੀ ਉਹਨਾਂ ਵੱਲੋਂ ਤੇ ਵਿਰੋਧਤਾ ਵੀ ਕੀਤੀ ਗਈ NIA ਦੀ ਟੀਮ ਦੀ, ਕੀ ਕਹਿਣਾ ਚਾਹੋਗੇ?
ਕਹਿਣਾ ਮੈਂ ਇਹ ਚਾਹੁੰਦਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਪਹੁੰਚੀਆਂ, ਹੋਰ ਜਥੇਬੰਦੀਆਂ ਪਹੁੰਚੀਆਂ, ਜਿਵੇਂ ਐਫ ਡੀ ਆਰ ਵਾਲੇ, ਹੋਰ ਅਧਿਕਾਰ ਸਭਾ ਵਾਲੇ ਨੇ ਜਾਂ ਕੋਈ ਮਤਲਬ ਹੋਰ ਮਤਲਬ ਆਰਗੇਨਾਈਜੇਸ਼ਨਾਂ ਨੇ, ਉਹਨਾਂ ਸਾਰਿਆਂ ਦਾ ਜਾਂ ਪਿੰਡ ਦੇ ਲੋਕ ਨੇ ਜਾਣੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਹੁਣ ਵੀ ਲੋਕ ਡਟ ਕੇ ਸਪੋਰਟ ਚ ਆਇਆ। ਜਦੋਂ ਗਿਆਰਾਂ ਚ ਸਾਡੇ ਇੱਥੇ ਰੇਡ ਹੋਈ ਆ, ਉਦੋਂ ਵੀ ਇੱਕ ਸ਼ਾਇਦ ਨੂੰ ਪਤਾ ਹੋਵੇ, ਜਦੋਂ ਮਤਲਬ ਇੱਕ ਪਹਿਲੀ ਗੱਲ ਨਹੀਂ ਹੈਗੀ ਸਾਡੇ ਘਰ ਤੇ ਰੇਡ ਦੀ, ਜਦੋਂ ਮੌੜ ਬੰਬ ਕਾਂਡ ਨਹੀਂ ਵਾਪਰਿਆ ਸੀ, ਮੌੜ ਬੰਬ ਕਾਂਡ ਹੁਣ ਸੀਗਾ ਤਾਂ ਉਹ ਸਿਰਸੇ ਵਾਲਿਆਂ ਦਾ ਚੱਕਰ ਉਸ ਲਈ ਜਾਣੀ ਦੀ ਸਾਡੇ ਘਰ ਤੇ ਰੇਡ ਵੱਜੀ। ਹਾਲਾਂਕਿ ਸਿਰਸੇ ਵਾਲਿਆਂ ਦਾ ਸਾਰਾ ਪਲਾਨ ਸੀ। ਇੱਕ ਜਣੇ ਦੀ ਸਾਡੇ ਤੇ ਰੇਡ ਵੱਜੀ, ਇੱਕ ਬਠਿੰਡੇ ਵੱਜੀ। ਉਹ ਉਹ ਬਾਈ ਜੀ ਖੜੇ ਨੇ ਜਾਂਦੀ ਸੁਖਮੰਦਰ ਜਾਂਦੀ ਹੈ, ਉਹਦੇ ਨਾਲ ਨਾ ਕੋਈ ਲੱਲਾ ਖੱਖਾ ਸੀ। ਐਵੇਂ ਹੀ ਤੁਹਾਨੂੰ ਐ ਯਾਦ ਹੋਊ, ਗਗਨੇਜਾ ਗਗਨੇਜਾ ਇੱਕ ਜਣ ਦੀ ਆਰ ਐਸ ਐਸ ਦਾ ਮਾਰਿਆ ਸੀ ਜਲੰਧਰ, ਉਹਦੇ ਤੇ ਸੀਬੀਆਈ ਤੇ ਇਨਕੁਆਇਰੀ ਆ ਗਈ, ਉਹਨਾਂ ਨੇ ਸਾਡੇ ਤੇ ਆ ਕੇ ਉਹ ਕੀਤਾ ਜੀ। ਮੰਨ ਲਓ ਜਾਣੀ ਜੇ ਕਹਿਣਾ ਹੋਵੇ ਵੀ ਮਤਲਬ ਜੇ ਉਹਨਾਂ ਨੂੰ ਕੋਈ ਲੱਭਦੇ ਫਿਰਦੇ ਨੇ ਜਾਂ ਵੀ ਹੋਰ ਕੋਈ ਮਿਲੇ ਜਾਂਦੇ, ਉਹਨਾਂ ਚੋਂ ਕੁਝ ਨਹੀਂ ਨਿਕਲਿਆ। ਅੱਛਾ, ਜੋ ਮੇਰੇ ਤੇ ਗਿਆਰਾਂ ਚ ਉਹ ਕੀਤਾ, ਜਿਵੇਂ ਵੀ ਲਾ ਤਾਂ ਦਿੱਤੀ ਆਰਮਡ ਬਗਾਵਤ ਖੜੀ, ਪੰਜਾਬ 'ਚ ਆਰਮਡ ਬਗਾਵਤ ਹੋਵੇ ਤਾਂ ਤਾਂ ਹੀ ਮੇਰੇ ਤੇ ਕੇਸ ਬਣੇ ਜਾਣ ਦੀ। ਉਹ ਪੰਦਰਾਂ ਚ ਉੱਡ ਗਿਆ ਉਹ ਕੇਸ ਜਾਣ ਦੀ, ਮੈਂ ਉਹਦੇ 'ਚ ਬਰੀ ਹੋ ਗਿਆ ਯੂਏਪੀ ਦੇ ਕੇਸ 'ਚੋਂ। ਅਸਲਾ ਜਿਹੜਾ ਮੇਰੇ ਤੇ ਪਾਇਆ ਸੀ, ਹੁਣ ਅਸਲਾ ਤਾਂ ਪਾਏ ਸੀ ਜਾਣੀ ਦੀ, ਉਹ 'ਚ ਮੈਨੂੰ ਸਜ਼ਾ ਕਰਤੀ ਤਿੰਨ ਸਾਲ ਦੀ, ਉਹ 'ਚ ਮੈਨੂੰ ਜ਼ਮਾਨਤ ਮਿਲ ਗਈ। ਹਾਈ ਕੋਰਟ 'ਚ ਮੇਰਾ ਲਾਇਆ ਹੋਇਆ, ਛੇ ਮਹੀਨੇ ਮੈਂ ਜੇਲ੍ਹ 'ਚ ਰਿਹਾ, ਮੈਨੂੰ ਉਹ ਤੋਂ ਬਾਅਦ ਜ਼ਮਾਨਤ ਮਿਲ ਗਈ ਜਾਂਦੀ।
ਪ੍ਰਧਾਨ ਜੀ, ਕੀ ਲੱਗਦਾ ਹੈ ਕਿਸਾਨ ਜਥੇਬੰਦੀਆਂ ਨੂੰ ਰੇੜਾਂ ਪਵਾ ਕੇ ਡਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਉਹਦਾ ਇਹੀ ਕੁਛ ਹੈ ਤੇ ਤਾਂ ਮੈਂ ਤੈਨੂੰ ਕਹਿਣਾ ਵੀ ਯਾਰ ਜਿਹੜੇ ਜਣ ਦੀ ਜਿਹੜੇ ਕੋਈ ਮਤਲਬ ਅੰਦੋਲਨ ਉੱਠ ਕੇ ਮੂਹਰੇ ਲੀਡ ਕਰਨ ਦੀ ਸਮਰੱਥਾ ਰੱਖਦੇ ਆ, ਉਹਨਾਂ ਨੂੰ ਇਹ ਵਾਰਨਿੰਗ ਦੇਣੀ ਹੈ ਵੀ ਭਾਈ ਜਿਹੜਾ ਇਧਰ ਨੂੰ ਤੁਰੂਗਾ ਜਾਣ ਦੀ, ਉਹ ਉਹਦੇ ਨਾਲ ਅਸੀਂ ਐਂ ਕਰਾਂਗੇ, ਰੇਡ ਵੀ ਮਾਰਾਂਗੇ, ਉੱਤੇ ਕੇਸ ਵੀ ਬਣਾਵਾਂਗੇ, ਉਹਦੇ ਤੇ ਮਨ ਮਰਜ਼ੀ ਕਰਾਂਗੇ। ਇਹ ਤਾਂ
ਤੁ- ਤੁਹਾਡਾ ਕੀ ਰਿਐਕਸ਼ਨ ਹੈ ਵੀ ਤੁਸੀਂ ਕੀ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਬੰਦ ਕਰੇ ਸਾਰਾ ਕੁਝ ਸਿੱਧਾ ਹੋ ਕੇ। ਸ਼ੰਭੂ ਮੋਰਚਾ, ਸ਼ੰਭੂ ਮੋਰਚੇ ਦੇ ਕਿਸਾਨਾਂ ਦੀਆਂ ਕਿਹੜੀਆਂ ਡਿਮਾਂਡ ਜਿਹਨਾਂ ਨਾ ਐਮਐਸਪੀ ਦੀ ਗਲਤ ਹੈ, ਨਾ ਨਰੇਗਾ ਦੀ ਗਲਤ ਹੈ, ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ੇ ਦੀ ਕੋਈ ਗਲਤ ਲੱਗਦੀ ਹੈ ਜਾਣ ਦੀ, ਨਾ ਹੀ ਜਾਣੀ ਦੀ ਜਿਹੜੀਆਂ ਹੋਰ ਜਿਵੇਂ ਮਤਲਬ ਉਹਦੇ ਨਾਲ ਰਿਲੇਟਡ ਇਸ਼ੂ ਨੇ ਜਾਣੀ ਦੀ, ਜਿਵੇਂ ਮਤਲਬ ਦਿੱਲੀ ਅੰਦੋਲਨ ਸੀ ਜਾਂ ਲਖਵੀਰ ਉਹ ਖੀਰੀ ਵਾਲਾ ਕੇਸ ਹੈ ਜਾਣੀ ਦੀ, ਉਹ ਸਾਰੇ ਦੇ ਵਿੱਚ ਇੱਕ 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 ਵੀ ਇਹੋ ਜਿਹੀ ਡਿਮਾਂਡ ਨਹੀਂ ਹੈਗੀ ਜਿਹੜੀ ਜਾਣੀ ਦੀ ਮਤਲਬ ਗਲਤ ਹੋਵੇ ਜਾਂ ਇਲੀਗਲ ਹੋਵੇ। ਮੋਦੀ ਗਵਰਨਮੈਂਟ ਖੁਦ ਐਮਐਸਪੀ ਦੀ ਗੱਲ ਕਰਦੀ, ਕਿਉਂ ਨਹੀਂ ਦਿੰਦੇ? ਕਾਂਗਰਸ ਹੈ ਹੁਣ, ਕਾਂਗਰਸ ਜਾਣੀ ਦੀ ਮਤਲਬ ਖੁਦ ਇਸ ਗੱਲ ਨੂੰ ਉਹ ਕਹਿੰਦੀ ਕਹਿ ਰਹੀ ਹੈ ਹੁਣ ਰਾਹੁਲ ਖੁਦ ਜਾਣੀ ਦੀ ਜਿਹੜੀਆਂ ਕਿਸਾਨ ਆਰਗੇਨਾਈਜੇਸ਼ਨਾਂ ਨੇ, ਕਿਸਾਨ ਆਰਗੇਨਾਈਜੇਸ਼ਨਾਂ ਦਾ ਰੈਪੂਟੇਸ਼ਨ ਮਿਲਿਆ ਉਹਦੇ ਤੇ ਹੁਣ ਉਹ ਮਤਲਬ ਪ੍ਰਾਈਵੇਟ ਬਿੱਲ ਲਿਆਉਣ ਦੇ ਚੱਕਰ 'ਚ ਵੀ। ਇਸੇ ਤਰ੍ਹਾਂ ਮੋਦੀ ਜਦੋਂ ਚੌਦਾਂ 'ਚ ਆਇਆ, ਉਦੋਂ ਲੋਕਾਂ ਨੂੰ ਲਾਰੇ ਲਾਏ ਸੀ। ਜਿਹੜੇ ਕਿਸਾਨ ਆਰਗੇਨਾਈਜੇਸ਼ਨ ਆ, ਉਹਦਾ ਜਿਹੜੇ ਲਾਰੇ ਲਾਏ ਸੀ ਉਹ ਮਤਲਬ ਹੁਣ ਯਾਦ ਦਿਵਾਉਣ ਦੀ ਖਾਤਰ ਗਏ ਨੇ। ਉਹ ਜਾਂਦੇ ਉੱਥੇ ਕੁੱਟ ਤੇ ਜਾਣ ਦੀ, ਮੁੰਡੇ ਮਾਰਤੇ ਜਾਣ ਦੀ।
ਕਿਸਾਨ ਆਗੂ ਇਸ ਰੇਡਾਂ ਤੋਂ ਡਰਨ ਵਾਲੇ ਆ ਜਾਂ ਨਹੀਂ?
ਨਹੀਂ, ਮੈਨੂੰ ਨਹੀਂ ਲੱਗਦਾ। ਕਿਸਾਨ ਕੀ, ਸਾਰੇ ਪੰਜਾਬ ਦੇ ਲੋਕ ਹੀ ਡਰਨ ਵਾਲੇ। ਜੇ ਉਹ ਐ ਐ ਸੋਚਦੇ ਆ ਵੀ ਪੰਜਾਬ ਨੂੰ ਸਨੱਬ ਕਰ ਲੈਣਗੇ, ਨਾ ਇੱਥੇ ਪੰਜਾਬ ਐਂ ਦਬਿਆ ਤੇ ਨਾ ਦਬੂਗਾ ਜੀ। ਸੰਘਰਸ਼ ਤਾਂ ਜਾਰੀ ਰਹੂ।
ਪ੍ਰਧਾਨ ਜੀ, Sukhwinder Kaur ਘਰ ਸੀਗੇ ਜਦੋਂ ਰੇਡ ਪਈ?
ਨਹੀਂ, ਉਹ ਸ਼ੰਭੂ ਮੋਰਚੇ ਤੇ ਗਏ ਹੋਏ ਨੇ, ਉਹਨਾਂ ਦੀ ਡਿਊਟੀ ਉੱਥੇ ਹੈਗੀ।
ਇਹ ਸੀ ਕਿਸਾਨ ਆਗੂ ਅਤੇ Sukhwinder Kaur ਦੇ ਹਸਬੈਂਡ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਰੇਡਾਂ ਤੋਂ ਡਰਨ ਵਾਲੇ ਨਹੀਂ ਹਾਂ ਅਤੇ ਸਾਡੇ ਜਿਹੜੇ ਹੈ ਸੰਘਰਸ਼ ਹਮੇਸ਼ਾ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।